ਵੀ ਇੱਕ ਕੰਮ ਜ਼ਰੂਰ ਕਰ ਲਓ, ਇੱਕ ਚੀਜ਼ ਦੇ ਦਿਓ ਤੇ ਇੱਕ ਚੀਜ਼ ਲੈ ਲਓ। ਹਰ ਬੰਦਾ ਇਹ ਕੰਮ ਕਰੇ, ਸਾਲ ਬਾਅਦ ਕਰੇ। ਇੱਕ ਚੀਜ਼ ਦੇ ਦਿਓ ਤੇ ਇੱਕ ਚੀਜ਼ ਲੈ ਲਓ। ਲੈਣਾ ਕੀ ਹੈ, ਦੇਣਾ ਕੀ ਹੈ? ਮਾਫੀ ਦੇ ਦਿਓ ਤੇ ਮਾਫੀ ਮੰਗ ਲਓ। ਲੈਣਾ ਕੀ ਹੈ? ਮਾਫ ਕਰ ਦੇ ਮੈਨੂੰ। ਜੇ ਕੋਈ ਸਾਲ 'ਚ ਭੁੱਲ ਗਲਤੀ ਸਾਥੋਂ ਹੋ ਗਈ ਹੈ ਤੇ ਅਸੀਂ ਮਾਫੀ ਲੈ ਲਈਏ, ਮੰਗ ਲਈਏ, ਮਾਫੀ ਦੇ ਦੇ, ਗਲਤੀ ਹੋ ਗਈ ਮੇਰੇ ਤੋਂ। ਤੇ ਜੇ ਕਿਸੇ ਨੇ ਗਲਤੀ ਕੀਤੀ, ਅਗਲਾ ਮਾਫੀ ਮੰਗੀ ਜਾਂਦਾ, ਛੱਡ ਦੇ ਹੁਣ ਗੱਲ, ਛੱਡ ਦੇ ਖਹਿੜਾ, ਅਸੀਂ ਛੱਡਦੇ ਹੀ ਨਹੀਂ, ਤੈਨੂੰ ਨਹੀਂ ਮਾਫ ਕਰਨਾ, ਤੈਨੂੰ ਨਹੀਂ ਮਾਫ ਕਰਨਾ। ਸਾਲ ਬਾਅਦ ਮਾਫੀ ਦੇ ਦਿਆ ਕਰੀਏ। ਕਈਆਂ ਨੂੰ ਅਸੀਂ ਮਾਫ ਨਹੀਂ ਕਰਦੇ ਸਾਰੀ ਜ਼ਿੰਦਗੀ, ਕਈਆਂ ਧੀਆਂ ਪੁੱਤਾਂ ਨੂੰ ਮਾਫ ਨਹੀਂ ਕਰਦੇ, ਅੰਦਰ ਗੰਢ ਬਣਾ ਕੇ ਬੈਠੇ ਰਹਿੰਦੇ ਆ, ਤੂੰ ਮੇਰੇ ਨਾਲ ਇਦਾਂ ਕੀਤਾ, ਤੈਨੂੰ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਦੇ ਦਿਓ, ਦੇ ਦਿਓ ਮਾਫੀ ਤੇ ਮੰਗ ਲਓ ਮਾਫੀ। ਇੱਕ ਚੀਜ਼ ਦੇ ਦਿਓ, ਇੱਕ ਚੀਜ਼ ਲੈ ਲਓ। ਸਾਲ 'ਚ ਸਭ ਨੂੰ ਮਾਫ ਕਰ ਦਿਆ ਕਰੋ ਤੇ ਜਦੋਂ ਸਾਡੇ ਤੋਂ ਗਲਤੀਆਂ ਹੋਈਆਂ ਹੋਣ ਤੇ ਸਾਰਿਆਂ ਤੋਂ ਮਾਫੀ ਮੰਗ ਲਿਆ ਕਰੋ। ਨਿਬੇੜ ਦਿਆ ਕਰੀਏ ਹਿਸਾਬ ਕਿਤਾਬ, ਫਿਨਿਸ਼। ਵੈਸੇ ਤੇ ਸਵੇਰੇ ਹੀ ਮਾਫੀ ਮੰਗ ਲੈਣੀ ਚਾਹੀਦੀ, ਪਰ ਜੇ ਸਾਲ ਬਾਅਦ ਵੀ ਮੰਗ ਲਿਆ ਕਰੀਏ ਨਾ ਤਾਂ ਵੀ ਠੀਕ ਹੈ। ਮਾਫੀ ਦੇਣ ਨਾਲ ਜਾਨ ਛੁੱਟ ਜਾਏਗੀ, ਸੌਖੇ ਹੋ ਜਾਣਗੇ, ਤੇ ਮਾਫੀ ਮੰਗਣ ਨਾਲ ਵੀ ਠੀਕ ਹੋ ਜਾਣਗੇ। ਸਾਲ 'ਚ ਇਹ ਕੰਮ ਕਰ ਲਿਆ ਕਰੋ। ਜੇ ਅੱਜ ਨਹੀਂ ਕੀਤਾ, ਕੱਲ ਨੂੰ ਕਰ ਲਿਓ। ਡੱਬਾ ਡੁੱਬਾ ਦੇ ਆਇਓ, ਡੱਬਾ ਡੁੱਬਾ ਲੈ ਆਇਓ ਵੀ ਚੱਲ ਤੂੰ ਆ ਜਾ, ਛੱਡ ਛੱਡ ਗਿਲੇ ਸ਼ਿਕਵੇ। ਸਾਲ 'ਚ ਫੇਰ ਕੋਈ ਭੁੱਲ ਗਲਤੀਆਂ ਹੋਣਗੀਆਂ, ਫੇਰ ਮੰਗ ਲਾਂਗੇ, ਪਰ ਭੁੱਲ ਜਾਣਾ ਚਾਹੀਦਾ। ਇਹ ਦਿਨ ਤਿਉਹਾਰ ਬਣਾਏ ਹੀ ਇਸੇ ਲਈ ਗਏ ਸੀ ਵੀ ਭੁੱਲ ਜੇ ਬੰਦਾ, ਮਾਫੀ ਮੂਫੀ ਮੰਗ ਲਵੇ। ਮਤਲਬ ਦਿਨ ਤਿਉਹਾਰ ਇਸੇ ਲਈ ਹੁੰਦੇ ਸੀ। ਤੇ ਜੇ ਮਨ ਮੁਟਾਵ ਚੱਲਦੇ ਰਹਿਣਗੇ ਫਿਰ ਫਾਇਦਾ ਕੀ ਹੋਇਆ? ਮਨ ਮੁਟਾਵ ਇੰਨੇ ਲੰਮਾ ਟਾਈਮ ਨਹੀਂ ਹੁੰਦਾ, ਕਦੇ 2-4 ਦਿਨ ਦਾ ਰੋਸਾ, ਪਰ ਜੇ ਸਦਾ ਹੀ ਰੁੱਸੇ ਰਹਾਂਗੇ ਫਿਰ ਗੱਲ ਬਣਨੀ ਨਹੀਂ। ਬਾਕੀ ਗੁਰੂ ਸਾਹਿਬ ਤੋਂ ਮਾਫੀਆਂ ਮੰਗ ਲਈਏ, ਮਹਾਰਾਜ ਸਾਨੂੰ ਮਾਫ ਕਰੋ, ਭੁੱਲ ਗਲਤੀ ਹੋ ਗਈ। ਇਹ ਚਾਹੀਦਾ ਜ਼ਿੰਦਗੀ 'ਚ। ਜਿਹੜਾ ਬੰਦਾ ਇਹਦੇ ਲਈ ਐ ਖਰਾ ਰਹਿੰਦਾ, ਸੋਚਦਾ ਰਹਿੰਦਾ, ਬਸ ਫਿਰ ਉਹ ਕਦੇ ਮਾਰ ਨਹੀਂ ਖਾਂਦਾ। ਪੁਰਾਣੀਆਂ ਬੀਬੀਆਂ ਸੀ, ਇੱਕ ਬੀਬੀ ਦੱਸਦੀ ਸੀ, ਕਹਿੰਦੇ ਮੇਰੀ ਨਾਨੀ ਨੇ ਮੈਨੂੰ ਕਿਹਾ, ਬੀਬੀ ਨੇ ਦੱਸਿਆ ਵੀ ਮੇਰੀ ਨਾਨੀ ਨੇ ਕਿਹਾ ਮੈਨੂੰ, ਧੀਏ ਨਵੇਂ ਘਰ ਚੱਲੀ ਐ, ਵਿਆਹ ਤੇਰਾ ਹੋਣ ਲੱਗਾ ਹੈ, ਯਾਦ ਰੱਖੀ ਇੱਕ ਗੱਲ। ਕਹਿੰਦੇ ਕੀ?
ਸਾਰਾ ਦਿਨ ਭਾਵੇਂ ਲੱਖ ਵਾਰੀ ਲੜੀਏ ਘਰ ਵਾਲੇ ਨਾਲ, ਪਰ ਸੌਣ ਤੋਂ ਪਹਿਲਾਂ ਪਹਿਲਾਂ ਇੱਕ ਦੂਜੇ ਨਾਲ ਬੋਲ ਪਈਏ, ਮਨਾ ਲਈਏ। ਸੌਣ ਤੋਂ ਪਹਿਲਾਂ ਪਹਿਲਾਂ ਮਨਾ ਲਈਏ। ਆਖੇ ਕਿਉਂ? ਖੌਰੇ ਸਵੇਰੇ ਉਹ ਨਾ ਉੱਠੇ, ਖੌਰੇ ਸਵੇਰੇ ਤੂੰ ਨਾ ਉੱਠੇ। ਮੇਰੀ ਨਾਨੀ ਨੇ ਕਹਿੰਦੇ ਮੈਨੂੰ ਕਿਹਾ ਵੀ ਖੌਰੇ ਤੂੰ ਨਾ ਉੱਠੇ, ਖੌਰੇ ਤੇਰਾ ਘਰ ਵਾਲਾ ਨਾ ਉੱਠੇ, ਸੌਣ ਤੋਂ ਪਹਿਲਾਂ ਪਹਿਲਾਂ ਨਾ ਮਨਾ ਲਿਆ ਕਰੋ। ਸੋ ਇਹ ਭੁੱਲ ਨਹੀਂ ਕਦੇ ਕਰਨੀ ਚਾਹੀਦੀ। ਭੁੱਲਾਂ ਹੁੰਦੀਆਂ ਐ, ਪਰ ਮਾਫੀ ਮੰਗ ਲੈਣੀ ਚਾਹੀਦੀ। ਮਾਫ ਕਰ ਦਿਓ ਤੇ ਮਾਫੀ ਮੰਗ ਲਓ, ਮਨ ਹਲਕੇ ਰਹਿਣਗੇ।